ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਫਰੈਸ਼ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ, ਜੋ ਕਿ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਭਰਤੀ ਆ ਚੁੱਕੀ ਹੈ, ਜਿਸ ਵਿੱਚ Nurse, Doctor, Driver, Pharmacist ਦੀ ਵੈਕੈਂਸੀ ਰਹਿਣ ਵਾਲੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਪੰਜਾਬ ਦੇ ਕੈਂਡੀਡੇਟਾਂ ਵਾਸਤੇ। ਇਹਦੇ ਲਈ ਜੋ ਪੋਸਟਾਂ ਹਨ, ਇਸ ਪੋਸਟ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲਣ ਵਾਲੀ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਤੁਸੀਂ ਵੀਡੀਓ ਨੂੰ ਬਿਲਕੁਲ ਸਕਿਪ ਨਹੀਂ ਕਰਨਾ। ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਹੈ, ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਰਿਕਰੂਟਮੈਂਟ ਜਾਂ ਨੋਟੀਫਿਕੇਸ਼ਨ ਅਪਡੇਟ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਇਹ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ, ਜੋ ਕਿ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਰਹਿਣ ਵਾਲੀਆਂ ਹਨ। ਇਹਦੇ ਲਈ ਜੋ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ eligible Doctor, Nurse, Pharmacist, Driver cum support staff ਦੀਆਂ ਵੈਕੈਂਸੀਆਂ ਮੰਗ ਕੀਤੀ ਜਾਂਦੀ ਹੈ। ਇਹ ਜੋ ਪੋਸਟਾਂ ਰਹਿਣ ਵਾਲੀਆਂ ਹਨ, ਟੈਂਪਰੇਰੀ ਤੌਰ ਤੇ ਰਹਿਣ ਵਾਲੀਆਂ ਹਨ। ਇੱਕ ਸਾਲ ਦੇ ਲਈ ਤੁਸੀਂ ਇਹਨਾਂ ਪੋਸਟਾਂ ਭਰ ਸਕਦੇ ਹੋ, ਬਾਅਦ ਵਿੱਚ ਇਹ 2 ਸਾਲ ਦੇ ਲਈ ਹੋ ਜਾਣਗੀਆਂ। ਇਹਦੇ ਵਿੱਚ ਜੋ ਡਿਸਟ੍ਰਿਕਟ ਹਨ, ਪਟਿਆਲਾ, ਬਰਨਾਲਾ, ਜਲੰਧਰ, ਗੁਰਦਾਸਪੁਰ ਦੇ ਲਈ ਇਹ ਤੁਸੀਂ ਪੋਸਟਾਂ ਭਰ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਜੋ ਲਾਸਟ ਡੇਟ ਹੈ, 13 ਫਰਵਰੀ 2026 ਰਹਿਣ ਵਾਲੀ ਹੈ। 13 ਫਰਵਰੀ 2026 ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਦਿੱਤੇ ਗਏ ਪਤੇ ਤੇ ਆਪਣੇ ਡਾਕੂਮੈਂਟਾਂ ਨੂੰ ਭੇਜਣਾ ਜੀ। ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਜੋ Doctor ਦੀ ਪੋਸਟ ਹੈ ਜੀ, ਇਹ ਟੋਟਲ ਚਾਰ ਪੋਸਟਾਂ ਰਹਿਣ ਵਾਲੀਆਂ ਹਨ, ਜਿਹਦੇ ਵਿੱਚ ਡਿਸਟ੍ਰਿਕਟ ਵਾਈਜ਼ ਪੋਸਟ ਰਹਿਣ ਵਾਲੀਆਂ, ਪਟਿਆਲਾ, ਬਰਨਾਲਾ, ਜਲੰਧਰ, ਗੁਰਦਾਸਪੁਰ ਦੇ ਲਈ ਇਹ ਇੱਕ ਇੱਕ ਪੋਸਟ ਰਹਿਣ ਵਾਲੀ ਹੈ ਜੀ। ਕੁਆਲੀਫਿਕੇਸ਼ਨ ਦੇ ਵਿੱਚ MBBS, MD, BAMS ਮੰਗੀ ਗਈ ਹੈ ਜੀ। ਇਹ ਜੋ ਪੇਮੈਂਟ ਹੈ, 80,000 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ। ਜੋ ਦੂਜੀ ਪੋਸਟ ਹੈ ਜੀ, ਟੋਟਲ ਪੋਸਟਾਂ ਚਾਰ ਹਨ। ਇਹ ਵੀ ਡਿਸਟ੍ਰਿਕਟ ਵਾਈਜ਼ ਰਹਿਣ ਵਾਲੀਆਂ ਹਨ ਜੀ, ਬਰਨਾਲਾ, ਪਟਿਆਲਾ, ਜਲੰਧਰ, ਗੁਰਦਾਸਪੁਰ ਦੇ ਲਈ। ਇਹ ਵਿੱਚ ਕੈਂਡੀਡੇਟ ਦੀ GNM, BSc ਕੀਤੀ ਹੋਣੀ ਚਾਹੀਦੀ ਹੈ ਅਤੇ 25,000 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਜੋ ਨੈਕਸਟ ਪੋਸਟ ਹੈ ਜੀ, ਉਹ Pharmacist ਕਮ ਐਡਮਿਨਿਸਟ੍ਰੇਟਿਵ ਸਟਾਫ ਦੇ ਲਈ ਰਹਿਣ ਵਾਲੀ ਹੈ, ਜੋ ਕਿ ਟੋਟਲ ਪੋਸਟਾਂ ਚਾਰ ਰਹਿਣ ਵਾਲੀਆਂ ਹਨ। ਇਹ ਵੀ ਡਿਸਟ੍ਰਿਕਟ ਵਾਈਜ਼ ਰਹਿਣ ਵਾਲੀਆਂ ਹਨ, ਪਟਿਆਲਾ, ਬਰਨਾਲਾ, ਜਲੰਧਰ, ਗੁਰਦਾਸਪੁਰ ਦੇ ਲਈ। ਇਹ ਵਿੱਚ ਕੈਂਡੀਡੇਟ ਦੀ ਬੀ ਫਾਰਮਾ, ਡਿਪਲੋਮਾ ਕੀਤਾ ਹੋਣਾ ਚਾਹੀਦਾ ਫਾਰਮਾ ਦੇ ਵਿੱਚ ਅਤੇ 18,000 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ। ਜੇ ਨੈਕਸਟ ਪੋਸਟ ਦੀ ਗੱਲ ਕਰੀਏ, ਡਰਾਈਵਰ ਕਮ ਸਪੋਰਟ ਸਟਾਫ ਦੀ ਰਹਿਣ ਵਾਲੀ ਹੈ। ਇਹ ਟੋਟਲ ਪੋਸਟਾਂ ਚਾਰ ਰਹਿਣ ਵਾਲੀਆਂ ਹਨ। ਇਹ ਵੀ ਡਿਸਟ੍ਰਿਕਟ ਵਾਈਜ਼ ਰਹਿਣ ਵਾਲੀਆਂ ਹਨ ਜੀ। ਡਿਸਟ੍ਰਿਕਟ ਦੇ ਨਾਮ ਤੁਸੀਂ ਸੁਣ ਲਓ, ਪਟਿਆਲਾ, ਬਰਨਾਲਾ, ਜਲੰਧਰ, ਗੁਰਦਾਸਪੁਰ। ਇਹਨਾਂ ਲਈ ਇਹ ਇੱਕ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਕੈਂਡੀਡੇਟ ਕੋਲ ਲਾਇਸੈਂਸ ਹੋਣਾ ਚਾਹੀਦਾ, ਡਰਾਈਵਿੰਗ ਲਾਇਸੈਂਸ, ਹੈਵੀ ਵਹੀਕਲ ਅਤੇ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕੈਂਡੀਡੇਟ ਕੋਲੇ ਅਤੇ ਪੇਮੈਂਟ ਇਹਦੇ ਵਿੱਚ 18,000 ਪਰ ਮੰਥ ਦੇ ਹਿਸਾਬ ਨਾਲ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਦੇ ਲਈ ਤੁਸੀਂ ਵਧੇਰੇ ਜਾਣਕਾਰੀ ਇਹਨਾਂ ਦੀ ਦਿੱਤੀ ਹੋਈ ਵੈਬਸਾਈਟ ਤੇ ਜਾ ਕੇ ਲੈ ਸਕਦੇ ਹੋ। ਇਹਨਾਂ ਦੀ ਵੈਬਸਾਈਟ ਦਾ ਨਾਮ ਹੈ ਜੀ www.punjabredcross.com। ਇਸ ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਤੇ ਇਹਨਾਂ ਕੁਝ ਟਰਮ ਐਂਡ ਕੰਡੀਸ਼ਨ ਦਿੱਤੀਆਂ ਗਈਆਂ ਜੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਇਹਨਾਂ ਪੂਰੀਆਂ ਟਰਮ ਐਂਡ ਕੰਡੀਸ਼ਨ ਨੂੰ ਪੜ੍ਹ ਲੈਣਾ, ਫਿਰ ਹੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ। ਇਸ ਪੋਸਟ ਦਾ ਜੋ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਇਸ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਤੇ ਪੜ੍ਹ ਵੀ ਸਕਦੇ ਹੋ। ਅਤੇ ਜੋ ਇਹਦੇ ਵਿੱਚ ਐਪਲੀਕੇਸ਼ਨ ਦਿੱਤੀ ਗਈ ਹੈ ਜੀ, ਇਹ ਜੋ ਪੋਸਟਾਂ ਹਨ, ਇਹਨਾਂ ਦੇ ਲਈ ਆਹ ਐਪਲੀਕੇਸ਼ਨ ਫਾਰਮ ਦਿੱਤਾ ਗਿਆ ਜੀ। ਤੁਸੀਂ ਇਸ ਐਪਲੀਕੇਸ਼ਨ ਫਾਰਮ ਨੂੰ ਸਾਫ਼-ਸਾਫ਼ ਅੱਖਰਾਂ ਦੇ ਵਿੱਚ ਭਰ ਕੇ ਇਹਨਾਂ ਦੇ ਦਿੱਤੇ ਹੋਏ ਪਤੇ ਤੇ, ਜੋ ਕਿ Indian Red Cross Society, Punjab State Branch, Sector 16, ਮੱਧਿਆ ਮਾਰਗ, ਚੰਡੀਗੜ੍ਹ ਦੇ ਉੱਤੇ ਤੁਸੀਂ 13 ਫਰਵਰੀ 2026 ਤੋਂ ਪਹਿਲਾਂ ਪਹਿਲਾਂ ਭੇਜਣਾ ਜੀ। ਪੂਰੇ ਆਪਣੇ ਡਾਕੂਮੈਂਟ ਲਗਾ ਕੇ, ਅਟੈਸਟਡ ਕਾਪੀ ਕਰਕੇ ਇਹਨਾਂ ਦਿੱਤੇ ਗਏ ਪਤੇ ਤੇ, ਜੋ ਕਿ Deputy Secretary, Indian Red Cross Society, Punjab State Branch, Sector 16A, ਮੱਧਿਆ ਮਾਰਗ, ਚੰਡੀਗੜ੍ਹ ਰਹਿਣ ਵਾਲਾ ਜੀ। ਇਸ ਤੇ ਤੁਸੀਂ ਆਪਣੇ ਪੂਰੇ ਫਾਰਮ ਭੇਜਣੇ ਹਨ ਜੀ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਇਹਨਾਂ ਜੋ ਈਮੇਲ ਆਈਡੀ ਦਿੱਤੀ ਗਈ ਹੈ, youthredcross9@gmail.com, ਇਸ ਤੇ ਜਾ ਕੇ ਤੁਸੀਂ ਇੱਕ ਵਾਰੀ ਆਪਣੇ ਐਪਲੀਕੇਸ਼ਨ ਨੂੰ ਰਜਿਸਟਰ ਕਰਨਾ ਜੀ। ਰਜਿਸਟਰ ਕਰਨ ਤੋਂ ਬਾਅਦ ਹੀ ਤੁਸੀਂ ਆਪਣੇ ਪੂਰੇ ਡਾਕੂਮੈਂਟਸ ਨੂੰ ਇਹਨਾਂ ਦਿੱਤੇ ਹੋਏ ਪਤੇ ਤੇ ਸਪੀਡ ਪੋਸਟ ਕਰਨਾ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। Driver, Nurse, Doctor, Pharmacist, ਇਹਨਾਂ ਪੋਸਟਾਂ ਦੇ ਲਈ ਪੂਰਾ ਜੋ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਮਿਲ ਜਾਵੇਗਾ। ਜੋ ਐਪਲੀਕੇਸ਼ਨ ਦਾ ਲਿੰਕ ਹੈ, ਉਹ ਵੀ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਇਹ ਐਪਲੀਕੇਸ਼ਨ ਡਾਊਨਲੋਡ ਕਰ ਲੈਣਾ ਤੇ ਸਾਫ਼-ਸਾਫ਼ ਅੱਖਰਾਂ ਦੇ ਵਿੱਚ ਭਰ ਕੇ ਇਹਨਾਂ ਦਿੱਤੇ ਹੋਏ ਪਤੇ ਦੇ ਉੱਤੇ ਤੁਸੀਂ ਭੇਜਣਾ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।